ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਅਮਰੀਕ, ਸਵਾਗਤ ਹੈ ਤੁਹਾਡਾ A P T V ਤੇ। ਸੋ ਮਿੱਤਰੋ, ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਹੜ੍ਹਾਂ ਨੇ ਸਥਿਤੀ ਬਹੁਤ ਗੰਭੀਰ ਕੀਤੀ ਵੀ ਹੈ। ਬਹੁਤ ਸਾਰੇ ਇਲਾਕੇ ਜੋ ਪੰਜਾਬ ਦੇ ਪ੍ਰਭਾਵਿਤ ਹੋਏ ਪਏ ਹੈ ਤੇ ਉਹਨਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੱਖੋ ਵੱਖ ਦੀਆਂ ਸੰਸਥਾਵਾਂ ਅਤੇ ਨੌਜਵਾਨ, ਐਨ ਡੀ ਆਰ ਐਫ ਦੀਆਂ ਟੀਮਾਂ, ਆਰਮੀ ਦੀਆਂ ਟੀਮਾਂ ਅਤੇ ਰਾਜਨੀਤਿਕ ਲੀਡਰ ਸਾਰੇ ਵੱਖੋ ਵੱਖ ਆਪਣੇ ਆਪਣਾ ਫਰਜ਼ ਸਮਝ ਕੇ, ਡਿਊਟੀ ਸਮਝ ਕੇ ਉਹ ਹੜ੍ਹ ਪੀੜਤਾਂ ਤੱਕ ਰਾਸ਼ਨ ਪਹੁੰਚਾ ਰਹੇ ਹਨ, ਉਹਨਾਂ ਨੂੰ ਬਾਹਰ ਕੱਢ ਰਹੇ ਹਨ, ਰੈਸਕਿਊ ਕਰ ਰਹੇ ਹਨ। ਤੇ ਉੱਥੇ ਹੀ ਮਿੱਤਰੋ ਗੱਲ ਆਈ ਹੈ mankirat aulakh ਦੀ, ਜਿੱਥੇ ਸਾਰੇ ਸਿੰਗਰਾਂ ਨੇ ਪੰਜਾਬ ਦਾ ਸਾਥ ਦਿੱਤਾ। ਬਹੁਤ ਸਾਰੇ ਐਨ ਜੀ ਓ ਹੋ ਗਈਆਂ, ਸੰਸਥਾਵਾਂ ਹੋ ਗਈਆਂ, ਪੰਜਾਬ ਦੇ ਨਾਲ ਜੋ ਖੜ੍ਹੇ ਹੈ, ਤਾਂ ਸਿੰਗਰ ਵੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਰਹੇ ਹੈ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਵਿੱਚ। ਉਹਨਾਂ ਸਾਰਿਆਂ ਦੇ ਵਿੱਚੋਂ ਇੱਕ mankirat aulakh ਹੈ ਜੋ ਪੰਜਾਬ ਦਾ ਪ੍ਰਸਿੱਧ ਗਾਇਕ ਹੈ, ਉਸਨੇ ਪੰਜ ਕਰੋੜ ਰੁਪਈਆ ਐਲਾਨ ਕੀਤਾ
ਆ ਭਾਵੇਂ ਪੰਜ ਕਰੋੜ ਲੱਗ ਜੇ, ਭਾਵੇਂ ਦਸ ਕਰੋੜ ਲੱਗ ਜੇ, ਆਪਾਂ ਦਬਣਾ ਨਹੀਂ। ਵੀ ਰਲ ਮਿਲ ਕੇ ਅੱਜ ਪੰਜਾਬ ਨੂੰ ਲੋੜ ਆ ਵੀ ਆਪਾਂ ਵੀ ਆਪਾਂ ਪੰਜਾਬ ਨਾਲ ਖੜੀਏ। ਸੋ ਅਸੀਂ ਉਹ ਘਰਾਂ ਦੀਆਂ ਡੀਟੇਲਸ ਅਸੀਂ ਗਲੋਬਲ ਸਿੱਖ ਤੋਂ, ਕਿਉਂਕਿ ਭਰਾ ਨਾਲ ਮੇਰਾ ਬਹੁਤ ਪੁਰਾਣਾ ਪਿਆਰ ਆ, ਜਦੋਂ ਕਿਸਾਨੀ ਅੰਦੋਲਨ ਸੀ ਉਦੋਂ ਵੀ ਅਸੀਂ, ਮੈਂ ਵੀਰੇ ਕੋਲ ਮੈਨੂੰ ਲੱਗਦਾ ਘੱਟੋ ਘੱਟ ਵੀਹ ਵਾਰੀ ਅਸੀਂ, ਮੈਂ ਉੱਥੇ ਆਇਆ ਅਸੀਂ।
ਅਤੇ ਸੌ ਟਰੈਕਟਰ ਦਾ ਐਲਾਨ ਕੀਤਾ ਉਹਨਾਂ ਨੇ। mankirat aulakh ਅਤੇ ਉਸਦੇ ਨਾਲ ਦੇ ਸਾਥੀ ਹੋ ਗਏ ਜੋ ਉਹਨਾਂ ਨੇ ਰਲ ਕੇ ਸੌ ਟਰੈਕਟਰ ਦਾ ਐਲਾਨ ਕੀਤਾ ਕਿ ਜਦੋਂ ਪਾਣੀ ਥੱਲੇ ਉਤਰ ਜਾਵੇਗਾ ਤਾਂ ਉਹ ਕਿਸਾਨਾਂ ਨੂੰ ਦੇਣਗੇ ਅਤੇ ਜਦੋਂ ਪਾਣੀ ਥੱਲੇ ਉਤਰਦਾ ਤਾਂ ਸਾਰਾ ਪੱਧਰਾ ਕਰਕੇ ਉਹਨਾਂ ਦੀ ਜ਼ਮੀਨ ਨੂੰ ਉਪਜਾਊ ਕਰਕੇ ਦੇਣਗੇ ਤੇ ਉਹਨਾਂ ਦੇ ਸਾਥੀ ਹੋ ਗਏ। ਤਾਂ mankirat aulakh ਅੱਜ ਪੰਜ ਕਰੋੜ ਰੁਪਈਏ ਦਾ ਐਲਾਨ ਕੀਤਾ ਅਤੇ ਘਰਾਂ ਦੇ ਵਿੱਚ ਜਾ ਕੇ ਨਗਦੀ ਵੰਡਦੇ ਵੀ ਆਪਾਂ ਨੂੰ ਨਜ਼ਰ ਆਏ। ਅਤੇ ਇਹਦੇ ਨਾਲ ਨਾਲ ਇੱਕ ਗੱਲ ਨੋਟ ਕਰਨ ਵਾਲੀ ਸੀ ਮਿੱਤਰੋ ਕਿ mankirat aulakh ਜਦੋਂ ਬੋਲਦੇ ਸੀਗੇ, ਜਦੋਂ ਇੰਟਰਵਿਊ ਦਿੰਦੇ ਸੀਗੇ, ਚੈਨਲ ਵਾਲਾ ਕੋਈ ਸਵਾਲ ਪੁੱਛਦਾ ਸੀ ਤਾਂ ਉਹ ਬਹੁਤ ਜਜ਼ਬਾਤੀ ਹੋ ਕੇ ਬੋਲ ਰਹੇ ਸਨ। ਡਰ ਸਾਫ਼ ਉਹਦੀਆਂ ਅੱਖਾਂ ਦੇ ਵਿੱਚ ਨਜ਼ਰ ਆ ਰਿਹਾ ਸੀਗਾ। ਇਹ ਡਰ ਕਿਸ ਗੱਲ ਦਾ ਹੋ ਸਕਦਾ ਹੈ ਜੋ ਕਿ ਉਹ ਜਜ਼ਬਾਤੀ ਹੋ ਕੇ ਬੋਲ ਰਿਹਾ ਸੀ? ਆਪਣੇ ਪਰਿਵਾਰ ਦੀ ਗੱਲ ਕਰਦਾ ਸੀ ਵਾਰੀ-ਵਾਰੀ, ਆਪਣੀ ਫੈਮਿਲੀ ਦੀ ਗੱਲ, ਆਪਣੇ ਬੱਚਿਆਂ ਦੀ ਗੱਲ ਲਾ ਲਓ ਹੈ ਨਾ, ਅਤੇ ਆਪਣੇ ਬਾਰੇ ਜੋ ਬੋਲਦਾ ਸੀਗਾ ਜਜ਼ਬਾਤੀ ਹੋ ਕੇ। ਸੋ ਮਿੱਤਰੋ, ਉਸਨੂੰ ਜੋ ਇਸ ਦਾ ਕਾਰਨ ਹੈ, ਉਸਨੂੰ ਥ੍ਰੈਟ ਆਏ ਹੈ, mankirat aulakh ਨੂੰ ਜੋ ਥ੍ਰੈਟਸ ਆਏ ਹੈ, ਉਹਦੇ ਕਰਕੇ ਉਹ ਜਜ਼ਬਾਤੀ ਹੋ ਕੇ ਅਤੇ ਮੰਨ ਕੇ ਚੱਲੋ ਉਹਨੂੰ ਕਿਤੇ ਨਾ ਕਿਤੇ ਮੰਨ ਲਓ ਡਰ ਵੀ ਉਹਦੀਆਂ ਅੱਖਾਂ 'ਚ ਨਜ਼ਰ ਆ ਰਿਹਾ ਸੀਗਾ, ਕਿਉਂਕਿ ਉਹਦੀ ਸਿਕਿਉਰਿਟੀ, ਉਹ ਕਹਿੰਦਾ ਪਰਮਾਤਮਾ ਮੇਰੀ ਸਿਕਿਉਰਿਟੀ ਕਰੂਗਾ, ਦਾਤਾ ਉਹਦੇ ਨਾਲ ਆ, ਚਲੋ ਹੈ ਨਾ ਉਸਦੇ ਸਾਥੀ ਵੀ ਨੇ, ਪਰ ਫਿਰ ਵੀ ਜਦੋਂ ਕਿਸੇ ਨੂੰ ਕੋਈ ਥ੍ਰੈਟਸ ਆਇਆ ਹੋਵੇ ਤਾਂ ਉਸ ਨੂੰ ਬਾਹਰ ਨਿਕਲਣਾ ਬਹੁਤ ਰਿਸਕੀ ਹੋ ਜਾਂਦਾ, ਜਿਹਦੇ ਲਈ ਉਹ ਕਹਿੰਦਾ ਸੀਗਾ ਕਿ ਮੈਂ ਮੰਨ ਲਓ ਹਨਾ ਮੈਂ ਰਹਿ ਨਹੀਂ ਸਕਿਆ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਤੋਂ ਬਿਨਾਂ, ਤੇ ਇਸ ਹਾਲਤ ਵਿੱਚ ਦੇਖ ਕੇ ਆਪਣੇ ਪੰਜਾਬੀ ਭਰਾਵਾਂ ਨੂੰ ਮੈਂ ਸੇਵਾ ਕਰਨ ਵੱਲੋਂ ਮੇਰਾ ਦਿਲ ਰਹਿ ਨਹੀਂ ਸਕਿਆ, ਇਸੇ ਲਈ ਮੈਂ ਭੱਜਿਆ ਆਇਆ ਤੇ ਉਹਨਾਂ ਦੀ ਮਦਦ ਲਈ ਆਇਆ, ਸੇਵਾ ਲਈ ਆਇਆ ਅਤੇ ਨਗਦੀ ਰੁਪਈਏ ਦਿੱਤੇ ਲੋਕਾਂ ਨੂੰ ਹਨਾ, ਪੰਜ ਕਰੋੜ ਰੁਪਈਆ ਐਲਾਨ ਕੀਤਾ ਤੇ ਟਰੈਕਟਰ ਦਸ ਟਰੈਕਟਰ ਉਹ ਨਾਲ ਲੈ ਕੇ ਆਏ ਆਪਣੇ, ਅਤੇ ਬਾਕੀ ਟਰੈਕਟਰ ਵੀ ਕਹਿੰਦੇ ਅਸੀਂ ਸਾਰੇ ਹੌਲੀ ਹੌਲੀ ਪਹੁੰਚਦੇ ਕਰਾਂਗੇ।
ਦਸ ਟਰੈਕਟਰ, ਅੱਜ ਦਸ ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ।
ਸੋ ਸਾਰੇ ਕਮੈਂਟ ਪੜ੍ਹੇ ਅਸੀਂ mankirat aulakh ਦੀ ਜੋ ਵੀਡੀਓ ਦੇ ਥੱਲੇ ਜਿੰਨੇ ਕਮੈਂਟ ਆ ਰਹੇ ਸੀ, ਕੋਈ ਨੈਗੇਟਿਵ ਕਮੈਂਟ ਨਹੀਂ ਆਇਆ, ਸਾਰੇ ਪੋਜ਼ਿਟਿਵ ਕਮੈਂਟ ਸੀਗੇ ਤੇ ਸਾਰੇ ਉਸ ਦੀ ਮੰਨ ਲਓ ਉਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਸੀਗੇ ਕਿ ਵੀਰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਨੌਜਵਾਨਾਂ ਦੀ ਪੰਜਾਬ ਨੂੰ ਬਹੁਤ ਲੋੜ ਹੈ, ਜੋ ਕਿ ਪੰਜਾਬ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਹਾਂ ਕਿ ਵਾਹਿਗੁਰੂ mankirat aulakh ਭਰਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ।